ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਆਉਣ ਵਾਲੇ ਟਾਈਮ 'ਚ ਜਿਹੜਾ ਸਾਨੂੰ ਅੱਜ ਕੱਲ੍ਹ ਖਾਣਾ ਮਿਲ ਰਿਹਾ, ਉਹ ਕਹਿ ਰਹੇ ਨੇ ਵੀ ਕਿਸਾਨਾਂ ਤੋਂ ਜਿੰਨੀ ਕੁ ਜ਼ਮੀਨ ਰਹਿੰਦੀ ਹੈ ਇਹ ਵੀ ਆਪਾਂ ਕਬਜ਼ਾ ਲਓ, ਜਾਂ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਕਿਸਾਨਾਂ ਦੀ ਲੋੜ ਹੀ ਨਹੀਂ ਪੈਣੀ। ਇਨਸੈਕਟ ਤੋਂ, ਆਪਟੋਮਸ ਤੋਂ ਹੌਲੀ ਹੌਲੀ ਉਹ ਖਾਣਾ ਤਿਆਰ ਕਰ ਰਹੇ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਿੰਥੈਟਿਕ ਫੂਡ। ਪ੍ਰਾਈਮ ਮਿਨਿਸਟਰ ਸਾਹਿਬ ਆਪ ਕਹਿੰਦੇ ਰਹੇ ਹੈ ਕਿ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਕਿਸਾਨਾਂ ਨੂੰ ਰੇਟ ਮਿਲਣਾ ਚਾਹੀਦਾ। ਸਰਕਾਰਾਂ ਕਹਿੰਦੀਆਂ ਨੇ ਕਿ ਇਹਨਾਂ ਨੂੰ ਤਾਂ ਮਿਲ ਰਹੀ ਹੈ ਜੀ ਐਮ ਐਸ ਪੀ। ਪਹਿਲੀ ਗੱਲ ਤਾਂ ਮਿਲ ਰਹੀ ਹੈ ਦੋ ਤਿੰਨ ਫਸਲਾਂ ਤੇ, ਠੀਕ ਹੈ, ਤੇ ਦੂਜੀ ਗੱਲ ਉਹ ਮਿਲ ਰਹੀ ਹੈ ਇੱਕ ਸਕੀਮ ਦੇ ਤਹਿਤ। ਹੁਣ ਪੰਜਾਬ ਦੀ ਸਰਕਾਰ ਨੇ ਇੱਕ ਸਕੀਮ ਚਲਾਈ ਹੋਈ ਹੈ ਵੀ ਛੇ ਸੌ ਯੂਨਿਟ ਬਿਜਲੀ ਮਾਫ ਹੈ। ਕੱਲ੍ਹ ਨੂੰ ਸਰਕਾਰ ਚਾਹੇ ਉਹਨੂੰ ਬੰਦ ਕਰ ਦੇ, ਦੂਜੀ ਸਰਕਾਰ ਆਏਗੀ ਉਹ ਚਾਹੇ ਉਹਨੂੰ ਬੰਦ ਕਰ ਦੇ। ਕਿਸਾਨਾਂ ਦਾ ਕਹਿਣਾ ਹੈ ਕਿ ਇਹਨੂੰ ਕਾਨੂੰਨ ਬਣਾ ਦਿਓ।
ਲਾਅ ਨਹੀਂ ਹੈ, ਸਕੀਮ ਹੈ ਇਹ ਤਾਂ।
ਜੀ ਜੀ ਇਹਨੂੰ ਕਾਨੂੰਨ ਬਣਾ ਦਿਓ ਕਿ ਜਿਹੜੀ ਮਰਜ਼ੀ ਸਰਕਾਰ ਆਵੇ ਕਿ ਕਿਸਾਨ ਦੀ ਚਾਹੇ ਕਣਕ ਹੈ, ਉਹਦੀ ਸਰੋਂ ਹੈ, ਚਾਹੇ ਮੱਕੀ ਹੈ, ਜੋ ਉਹਦਾ ਰੇਟ ਉਹਨੂੰ ਪੂਰਾ ਮਿਲੇਗਾ। ਇਹ, ਇਹ ਗੱਲ ਹੈ।
ਕਿਸਾਨ ਅੰਦੋਲਨ ਦਾ ਅੱਜ ਤੀਜਾ ਦਿਨ ਹੈ ਤੇ ਮੇਰੇ ਨਾਲ ਇਸ ਵਕਤ ਕਿਸਾਨ ਤਾਂ ਹੈਗੇ ਹੀ ਨੇ, ਪਰ ਇੱਕ ਹੋਰ ਕਿਸਾਨ ਨੇ ਜਿਹੜੇ ਗਾਇਕ ਵੀ ਨੇ, ਕਿਸਾਨਾਂ ਦੀ ਆਵਾਜ਼ ਬੁਲੰਦ ਕਰਦੇ ਨੇ, ਕਿਸਾਨਾਂ ਦੇ ਗਾਣੇ ਲਿਖਦੇ ਨੇ ਤੇ ਆਪਣੇ ਸ਼ਬਦਾਂ 'ਚ ਪਰੋ ਕੇ ਸਰਕਾਰ ਨੂੰ ਪੂਰੇ ਤਰੀਕੇ ਨਾਲ ਘੇਰਦੇ ਨੇ। ਮੇਰੇ ਨਾਲ ਨੇ ਰੇਸ਼ਮ ਸਿੰਘ ਅਨਮੋਲ। ਬਹੁਤ ਬਹੁਤ ਸਵਾਗਤ ਹੈ ਜੀ ਡੇਲੀ ਪੋਸਟ ਤੇ।
Thank you ਜੀ, ਔਰ ਤੁਹਾਡਾ ਵੀ ਧੰਨਵਾਦ ਹੈ। ਤੁਸੀਂ ਮੈਨੂੰ ਯਾਦ ਹੈ ਹਜੇ ਇੱਥੇ ਕਿਸਾਨ ਪਹੁੰਚੇ ਨਹੀਂ ਸੀਗੇ ਬਾਰਡਰ ਤੇ, ਮੈਂ ਵੀ ਆਇਆ ਹੋਇਆ ਸੀ ਔਰ ਤੁਸੀਂ ਇੰਟਰਵਿਊ ਕੀਤੀ ਸੀਗੀ, ਤੁਸੀਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰ ਰਹੇ ਹੋ, ਤੁਹਾਡਾ ਵੀ ਦਿਲੋਂ ਧੰਨਵਾਦ।
ਬਿਲਕੁਲ ਜੀ, ਧੰਨਵਾਦ ਬਹੁਤ ਬਹੁਤ। ਵੱਡੀ ਗੱਲ ਇਹ ਹੈ ਕਿ ਜਿੱਥੇ ਹਲੇ ਵੀ ਕਈ ਸਾਰੇ ਕਲਾਕਾਰ ਨਹੀਂ ਪਹੁੰਚੇ, ਕਈ ਸਾਰੇ ਸਿੰਗਰ ਐਕਟਰ ਨਹੀਂ ਪਹੁੰਚ ਰਹੇ, ਸੋਸ਼ਲ ਮੀਡੀਆ ਤੱਕ ਪਹੁੰਚੇ ਹੋਏ ਨੇ ਹਲੇ ਤੱਕ, ਤੁਸੀਂ ਰੋਜ਼ ਆਪਣੀ ਇੱਥੇ ਅਟੈਂਡੈਂਸ ਲਾ ਰਹੇ ਹੋ। ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਆ ਕੇ ਇੱਥੇ ਬੈਠ ਵੀ ਰਿਹਾ ਨਾਲ। ਤੁਸੀਂ ਇਹ ਕਹਿ ਰਹੇ ਹੋ ਕਿ ਜੋ ਕੇਂਦਰ ਸਰਕਾਰ ਦੇ ਜਿਹੜੇ ਜਿਹੜੀ ਵੀ ਨੀਤੀਆਂ ਨੇ ਉਹ ਸਾਰੀਆਂ ਗਲਤ ਨੇ। ਪਿਛਲੀ ਚਾਰ ਸਾਲ ਪਹਿਲਾਂ ਵੀ ਤੁਸੀਂ ਖੜੇ ਸੀ, ਅੱਜ ਵੀ ਖੜੇ ਹੋ, ਤੁਸੀਂ ਕੰਮ ਵੀ ਕਰ ਰਹੇ ਹੋ, ਇੱਥੇ ਵੀ ਪਹੁੰਚ ਰਹੇ ਹੋ। ਮੈਨੇਜ ਕਿਵੇਂ ਕਰਦੇ ਹੋ ਸਭ ਤੋਂ ਪਹਿਲਾਂ?
ਮੈਂ ਹੁਣ ਵੀ ਸ਼ੋਅ ਤੇ ਜਾ ਰਿਹਾ ਕਿਉਂਕਿ ਵਿਆਹ ਦਾ ਸ਼ੋਅ ਹੈ ਸਾਡਾ। ਮੈਨੂੰ ਸੀਗਾ ਜਾਣ ਤੋਂ ਪਹਿਲਾਂ ਇੱਥੇ ਮੱਥਾ ਟੇਕ ਲਈਏ, ਕਿਉਂਕਿ ਇੱਕ ਤੀਰਥ ਹੈ ਇਹ, ਜਿੱਥੇ ਇਕੱਲੇ ਹਿੰਦੁਸਤਾਨ ਦੇ ਨਹੀਂ ਪੂਰੀ ਦੁਨੀਆ ਦੇ ਕਿਸਾਨਾਂ ਨੂੰ ਜਿਹੜਾ ਫਸਲ ਦਾ ਵਾਜਿਬ ਮੁੱਲ ਹੈ ਉਹ ਦਿਵਾਉਣ ਦੀ ਲੜਾਈ ਚੱਲ ਰਹੀ ਹੈ। ਤੇ ਜਿਨ੍ਹਾਂ ਕਲਾਕਾਰਾਂ ਦੀ ਜਾਗਦੀ ਜ਼ਮੀਰ ਹੈ, ਮੈਨੂੰ ਉਮੀਦ ਹੈ ਉਹ ਜ਼ਰੂਰ ਆਉਣਗੇ। ਆਪਾਂ ਆਪਣਾ ਫਰਜ਼ ਨਿਭਾ ਰਹੇ ਹਾਂ ਜਿੰਨਾ ਵੀ ਟਾਈਮ ਲੱਗਦਾ ਵਿੱਚ। ਮੈਂ ਡੇਲੀ ਚੌਥਾ ਦਿਨ ਅੱਜ ਮੇਰਾ, ਆਪਾਂ ਤਾਂ ਪਹਿਲਾਂ ਇੱਕ ਦਿਨ ਪਹੁੰਚ ਗਏ ਸੀ ਔਰ ਬਾਕੀ ਕਲਾਕਾਰ ਵੀ ਹੌਲੀ ਹੌਲੀ ਮੈਨੂੰ ਲੱਗਦਾ ਆਉਣਗੇ ਸਾਰੇ। ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਜਾਗਦੀ ਜ਼ਮੀਰ ਵਾਲੇ ਕਲਾਕਾਰਾਂ ਨੂੰ, ਔਰ ਸਭ ਤੋਂ ਵੱਡਾ ਸਲੂਟ ਹੈ ਨਾ ਯੋਧਿਆਂ ਨੂੰ ਪਿੱਛੇ ਜਿਹੜੇ ਬੈਠੇ ਆ ਬਾਈ, ਕੈਮਰਾ ਸਾਰਿਆਂ ਤੇ ਮਾਰਦੇ ਰਹੋ ਹੈ ਨਾ। ਇੱਕ ਇੱਕ ਇਹ ਰੂਹ ਹੈ ਜਿਹੜੀ ਮਤਲਬ ਸਾਨੂੰ ਅਹਿਸਾਸ ਕਰਾਉਂਦੀ ਹੈ ਕਿ ਪੰਜਾਬ ਦੀ ਧਰਤੀ ਤੇ ਜ਼ੁਲਮ ਦੇ ਖਿਲਾਫ ਜਾਂ ਹੱਕ ਸੱਚ ਦੀ ਲੜਾਈ ਦੇ ਲਈ ਹਮੇਸ਼ਾ ਪੰਜਾਬ ਲੀਡ ਕਰਦਾ। ਹਾਲਾਂਕਿ ਲੜਾਈ ਜਿਹੜੇ ਯੂਪੀ ਦੇ, ਰਾਜਸਥਾਨ ਦੇ, ਬਿਹਾਰ ਦੇ ਜਾਂ ਮਹਾਰਾਸ਼ਟਰ ਜਿਹੜੇ ਬਾਕੀ ਕਿਸਾਨ ਨੇ, ਉਹਨਾਂ ਲਈ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਦੋ ਤਿੰਨ ਫਸਲਾਂ ਤੇ ਇੱਥੇ ਤਾਂ ਐਮਐਸਪੀ ਮਿਲ ਰਹੀ ਹੈ, ਸਿਰਫ ਸਕੀਮ ਦੇ ਤਹਿਤ ਹੈ, ਪਰ ਕਾਨੂੰਨ ਨਹੀਂ ਹੈਗਾ, ਹੈਨਾ। ਡਿਮਾਂਡ ਕਿਸਾਨਾਂ ਦੀ ਹੈ ਕਿ ਸਾਨੂੰ ਕਾਨੂੰਨ ਚਾਹੀਦਾ, ਸਾਡਾ ਫਰਜ਼ ਬਣਦਾ। ਮੈਂ ਵੀ ਇੱਕ ਕਿਸਾਨ ਪਰਿਵਾਰ ਤੋਂ ਹਾਂ। ਸਾਡੀ ਸਭ ਤੋਂ ਵੱਡੀ ਹੈਲਪ ਇਹ ਹੈ ਕਿ ਆਪਾਂ ਗਾਣਿਆਂ ਦੇ ਰੂਪ ਦੇ ਵਿੱਚ ਮੋਟੀਵੇਟ ਕਰ ਸਕਦੇ ਹਾਂ ਯੂਥ ਨੂੰ। ਗਾਣਾ ਮੈਂ ਪਹਿਲਾਂ ਵੀ ਸੁਣਾਇਆ ਸੀਗਾ ਔਰ ਫਾਰਮਰ ਪ੍ਰੋਟੈਸਟ ਟੂ ਰੇਸ਼ਮ ਸਿੰਘ ਅਨਮੋਲ ਮੇਰੇ YouTube channel and Facebook, Instagram ਤੇ ਗਾਣਾ ਵੀ ਆਪਾਂ ਰਿਲੀਜ਼ ਕੀਤਾ ਔਰ ਤੁਸੀਂ ਵੀ ਸਾਰੇ ਗਾਣੇ ਨੂੰ ਪ੍ਰਮੋਟ ਕਰੋ, ਸੁਣੋ। ਮੈਂ ਚਾਹੁੰਦਾ ਆਪਾਂ ਗਾਣਾ ਵੀ ਸੁਣਾ ਦਈਏ ਨਾਲ ਨਾਲ।
ਬਿਲਕੁਲ, ਦੋ ਲਾਈਨਾਂ ਜ਼ਰੂਰ ਹੋ ਜਾਣ ਤਾਂ ਕਿ ਇੱਥੇ ਹੀ ਡੇਲੀ ਪੋਸਟ ਦੇ ਮਾਧਿਅਮ ਤੇ ਵੀ ਜਿਹੜਾ ਕਿਸਾਨ ਯੂਥ ਨੇ ਉਹ ਇਨਸਪਾਇਰ ਹੋਣ।
ਹਾਂਜੀ, ਫਾਰਮਰ ਪ੍ਰੋਟੈਸਟ ਟੂ ਉਹਦਾ ਨਾਂ ਹੈ। ਬਿੰਦਰ ਮਾਨ ਜੀ, ਜਿਨ੍ਹਾਂ ਨੇ ਦਿੱਲੀਏ ਨੀ ਜਿੱਤ ਕੇ ਪੰਜਾਬ ਲਿਖਿਆ ਸੀ, ਉਹਨਾਂ ਨੇ ਗਾਣਾ ਲਿਖਿਆ। ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਸਾਰੇ ਰਲ ਕੇ ਗਾਇਓ। ਓ ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। ਓ ਐਮਐਸਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਸਾਡੇ ਸਿਰ ਝਾੜਦੀ ਏ ਕਰਜ਼ੇ ਤੇ ਕੁਰਕੀ, ਖੋਣਾ ਚਾਹੁੰਦੀ ਸਾਡੇ ਕੋਲੋਂ ਪੈਲੀਆਂ ਤੇ ਬੁਰਕੀ। ਹੋ ਝੰਡੇ ਝੂਲਣੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ, ਓ ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਯੂਪੀ ਹਰਿਆਣਾ ਨਾਲ ਸਾਰੀਆਂ ਸਟੇਟਾਂ ਨੇ, ਬਿੰਦਰਾ ਕੀ ਰੋਕਣਾ ਏ ਸਾਨੂੰ ਬੈਰੀਕੇਟਾਂ ਨੇ। ਉਹ ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ। ਭਾਰਤ ਰਤਨ ਦੇ ਕੇ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਵੇਖੀ ਝੂਲਦੇ ਕਿਸਾਨੀ ਜਿੰਦਾਬਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ, ਆ ਹਿੱਕ ਉੱਤੇ ਨਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਮੈਂ ਕਹਿੰਦਾ ਜੋਸ਼ ਭਰਤਾ, ਇਹ ਜੋਸ਼ ਹੈ ਜਿਹੜਾ ਤੁਸੀਂ ਆਪਣੇ ਗਾਣਿਆਂ ਰਾਹੀਂ ਭਰਤਾ ਹੈ ਸਾਰਿਆਂ 'ਚ। ਜੋਸ਼ ਇੰਨਾ ਹੈ ਕਿ ਕਹਿ ਰਹੇ ਕਿ ਹੁਣੇ ਆਗੂ ਕਹਿਣ ਤੇ ਅਸੀਂ ਅੱਗੇ ਨਿਕਲ ਜਾਂਗੇ, ਅਸੀਂ ਇਹ ਵੀ ਨਹੀਂ ਪਰਵਾਹ ਕਰਨੀ ਕਿ ਕੋਈ ਸ਼ਹੀਦ ਹੋਇਆ ਨਹੀਂ ਹੋਇਆ, ਅਸੀਂ ਦੇਖਦੇ ਰਵਾਂਗੇ ਪਰ ਅੱਗੇ ਦਿੱਲੀ ਪਹੁੰਚ ਕੇ ਰੱਖਾਂਗੇ। ਇਹ ਜੋਸ਼, ਇਹ ਜਜ਼ਬਾ, ਇਹ ਕਿੱਥੋਂ ਆ ਰਿਹਾ ਹੈ?
ਇਹ ਸਾਡੇ ਇਤਿਹਾਸ ਤੋਂ ਆ ਰਿਹਾ, ਸਾਡੇ ਸੰਸਕਾਰਾਂ ਤੋਂ ਆ ਰਿਹਾ। ਜੋ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ, ਚਮਕੌਰ ਦੀ ਗੜ੍ਹੀ ਚ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਤਿੰਨ ਤਿੰਨ ਮਹੀਨੇ ਜਦੋਂ ਖਾਣ ਨੂੰ ਸੀ ਮਿਲਿਆ, ਪੱਤੇ ਖਾ ਖਾ ਕੇ ਸਾਡੇ ਗੁਰੂ ਜਿਨ੍ਹਾਂ ਨੇ ਹੱਕ ਸੱਚ ਦਾ ਕਦੇ ਪੱਲਾ ਨਹੀਂ ਛੱਡਿਆ, ਲੜਦੇ ਰਹੇ ਉਹ ਭੁੱਖੇ ਢਿੱਡ ਰਹਿ ਕੇ। ਹੁਣ ਤਾਂ ਸਾਡੇ ਲੰਗਰ ਚੱਲ ਰਹੇ ਆ ਚਾਰੇ ਪਾਸੇ, ਕਿਉਂਕਿ ਲੜਾਈ ਬਹੁਤ ਵੱਡੀ ਆ। ਇਹ ਲੜਾਈ ਹੈਗੀ ਹੈ ਕਾਰਪੋਰੇਟਸ ਦੇ ਨਾਲ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਬੜੀ ਗੌਰ ਨਾਲ ਸੁਣਿਓ। ਤੁਸੀਂ ਗੂਗਲ ਕਰਿਓ ਇਨਸੈਕਟ ਕਲਟੀਵੇਸ਼ਨ, ਹੈ ਨਾ, ਇੱਕ ਨਵੀਂ ਚੀਜ਼ ਲੈ ਕੇ ਆ ਰਿਹਾ ਕਾਰਪੋਰੇਟ ਵਰਲਡ। ਆਉਣ ਵਾਲੇ ਟਾਈਮ 'ਚ ਜਿਹੜਾ ਸਾਨੂੰ ਅੱਜ ਕੱਲ੍ਹ ਖਾਣਾ ਮਿਲ ਰਿਹਾ, ਉਹ ਕਹਿ ਰਹੇ ਨੇ ਵੀ ਕਿਸਾਨਾਂ ਤੋਂ ਜਿੰਨੀ ਕੁ ਜ਼ਮੀਨ ਰਹਿੰਦੀ ਹੈ ਇਹ ਵੀ ਆਪਾਂ ਕਬਜ਼ਾ ਲਓ, ਜਾਂ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਕਿਸਾਨਾਂ ਦੀ ਲੋੜ ਹੀ ਨਹੀਂ ਪੈਣੀ। ਇਨਸੈਕਟ ਤੋਂ, ਆਪਟੋਮਸ ਤੋਂ ਹੌਲੀ ਹੌਲੀ ਉਹ ਖਾਣਾ ਤਿਆਰ ਕਰ ਰਹੇ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਿੰਥੈਟਿਕ ਫੂਡ। ਉਹ ਸਾਰੇ ਵਰਲਡ ਦੇ ਜਿੰਨੇ ਵੀ ਸਾਡੇ ਜੀਵ ਜੰਤੂ ਹੈਗੇ ਆ, ਜਿੰਨੇ ਵੀ ਇਨਸਾਨ ਹੈ, ਉਹਨਾਂ ਲਈ ਬੜਾ ਹਾਨੀਕਾਰਕ ਹੋਣ ਵਾਲਾ ਆਉਣ ਵਾਲਾ ਟਾਈਮ। ਫਿਨਲੈਂਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਦੋ ਸੌ ਸੱਤਰ ਪਲਾਂਟ ਇਹਦੇ ਲੱਗ ਚੁੱਕੇ ਆ। ਹੋਲੈਂਡ, ਫਿਨਲੈਂਡ ਦੇ ਵਿੱਚ ਸਭ ਤੋਂ ਜ਼ਿਆਦਾ, ਯੂਰਪ ਦੇ ਵਿੱਚ, ਹੌਲੀ ਹੌਲੀ ਇੰਡੀਆ ਦੇ ਵਿੱਚ ਵੀ ਇਹ ਕਨਸੈਪਟ ਆਏਗਾ। ਤੁਸੀਂ ਗੂਗਲ ਕਰਿਓ ਜ਼ਰੂਰ। ਤੇ ਸਾਡਾ ਫਰਜ਼ ਬਣਦਾ ਆਪਾਂ ਸਾਰੇ ਕਾਰਪੋਰੇਟ ਦੀ ਇਸ ਲੜਾਈ ਦੇ ਖਿਲਾਫ ਲੜੀਏ। ਸਾਡੇ ਖਿਲਾਫ ਪ੍ਰੋਪੇਗੈਂਡੇ ਬਹੁਤ ਚਲਾਏ ਜਾਣਗੇ। ਔਰ ਯੂਥ ਨੂੰ ਸਪੈਸ਼ਲੀ ਮੈਂ ਕਹਿਣਾ ਚਾਹੁੰਦਾ, ਕੋਈ ਮੀਡੀਆ ਵਾਲਾ ਹੈ, ਕੋਈ ਹੋਰ ਹੈ, ਸਭ ਦੀ ਰਿਸਪੈਕਟ ਕਰੋ। ਸਾਡੇ 'ਚ ਗਲਤ ਬੰਦੇ ਵੀ ਕਈ ਵੜੇ ਹੋਏ ਆ, ਜਿਹੜੇ ਕੋਈ ਪੁਲਿਸ ਨੂੰ ਵੱਟਾ ਮਾਰ ਦਿੰਦਾ ਹੈ ਜਾਂ ਕਿਸੇ ਪੱਤਰਕਾਰ ਨੂੰ ਮਾੜਾ ਚੰਗਾ ਕਹਿੰਦਾ, ਉਹ ਇੰਨੇ ਇੰਨੇ ਉਹਨਾਂ ਨੇ ਬਹਾਨੇ ਲੱਭਣੇ ਆ ਤੇ ਪੂਰੇ ਨੈਸ਼ਨਲ ਮੀਡੀਆ ਤੇ ਉਹੀ ਚੱਲਣਾ। ਸਾਡੀ ਗੱਲ ਨਹੀਂ ਕਿਸੇ ਨੇ ਦਿਖਾਣੀ। ਆਪਾਂ ਜਾਬਤੇ ਦੇ ਵਿੱਚ ਰਹਿ ਕੇ ਬਿਲਕੁਲ ਆਪਣੇ ਜਿਹੜੇ ਲੀਡਰ ਨੇ, ਬੜੇ ਸੂਝਵਾਨ ਲੀਡਰ ਨੇ ਸਾਰੇ, ਉਹਨਾਂ ਨੂੰ ਮੂਹਰੇ ਰੱਖਣਾ ਔਰ ਜੋ ਉਹਨਾਂ ਦਾ ਹੁਕਮ ਹੁੰਦਾ ਹੈ, ਲੋਕਤਾਂਤਰਿਕ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਨੇ ਇਹ ਲੜਾਈ ਲੜਨੀ ਹੈ।
ਸਵਾਮੀਨਾਥਨ ਰਿਪੋਰਟ ਦੀ ਅਸੀਂ ਗੱਲ ਕਰਦੇ ਹਾਂ, ਉਹ ਐਮਐਸਪੀ ਦੇ ਨਾਲ ਬਿਲਕੁਲ ਪੂਰੇ ਤਰੀਕੇ ਨਾਲ ਜੁੜੀ ਹੋਈ ਹੈ ਲਾਗੂ ਕੀ ਲੱਗਦਾ ਇਸ ਵਾਰੀ ਕਰਨਗੇ?
ਜੀ।
ਅੱਜ ਫੇਰ ਮੀਟਿੰਗ ਹੈ, ਸਰਵਨ ਸਿੰਘ ਪੰਧੇਰ, ਹੋਰ ਕਿਸਾਨ ਜਥੇਬੰਦੀਆਂ ਨਿਕਲੀਆਂ ਨੇ, ਹੁਣੇ ਜਥੇਬੰਦੀ ਸਾਰੇ ਨਿਕਲੇ ਨੇ, ਅੱਗੋਂ ਨਿਕਲੇ ਨੇ। ਕੀ ਲੱਗਦਾ ਅੱਜ ਵੀ ਜਿਹੜਾ ਉਹ ਲੋਲੀਪੌਪ ਦੀ ਗੱਲਾਂ ਕਰਨਗੇ ਕਿ ਅੱਗੇ ਕਰਾਂਗੇ ਅੱਗੇ ਕਰਾਂਗੇ, ਫਿਰ ਚੋਣ ਜਾਬਤਾ ਲੱਗ ਜੂਗੀ, ਜਾਂ ਲੱਗਦਾ ਕਿ ਅੱਜ ਕੋਈ ਪੋਜ਼ਿਟਿਵ ਰਿਸਪੌਂਸ ਮਿਲੇਗਾ, ਕਿਉਂਕਿ ਕਿਸਾਨ ਆਗੂ ਕਹਿ ਕੇ ਗਏ ਨੇ ਕਿ ਇਸ ਦਾ ਪੋਜ਼ਿਟਿਵ ਰਿਸਪੌਂਸ ਤੇ ਚੱਲੇ ਆ, ਅੱਗੇ ਦੇਖਾਂਗੇ, ਉਸ ਤੋਂ ਬਾਅਦ ਫੈਸਲਾ ਕਰਾਂਗੇ?
ਦੇਖੋ ਜੀ, ਮੇਰੀ ਤਾਂ ਦਿਲੀ ਦੁਆ ਹੈ, ਕਿਉਂਕਿ ਇਹ ਜਿੰਨੇ ਵੀ ਯੂਥ ਲੱਖਾਂ ਦੇ ਹਿਸਾਬ ਨਾਲ ਪੂਰੇ ਹਰਿਆਣਾ, ਪੰਜਾਬ, ਪੂਰੇ ਦੇਸ਼ ਦੇ ਜਿਹੜੇ ਲੜਾਈ ਲੜ ਰਹੇ ਆ, ਘਰੋਂ ਵਿਹਲਾ ਨਹੀਂ ਹੈਗਾ ਕੋਈ, ਕਿਸੇ ਕੋਲ ਟਾਈਮ ਨਹੀਂ ਹੈਗਾ, ਪਰ ਲੜਾਈ ਬਹੁਤ ਵੱਡੀ ਹੈ। ਤੁਸੀਂ ਦੇਖੋ, ਜੇ ਕਿਸੇ ਨੂੰ ਇਹਨਾਂ ਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸਾਢੇ ਚੌਦਾਂ ਲੱਖ ਕਰੋੜ ਰੁਪਇਆ ਵੱਡੀਆਂ ਵੱਡੀਆਂ ਕੰਪਨੀਆਂ ਦਾ ਸਰਕਾਰਾਂ ਨੇ ਮਾਫ ਕਰਤਾ। ਜਦੋਂ ਇਹਨਾਂ ਨੂੰ ਕਹੀਏ ਕਿ ਕਿਸਾਨਾਂ ਦਾ ਕਰਜ਼ ਮਾਫ ਕਰ ਦਿਓ, ਹੱਥ ਖੜੇ ਕਰ ਦਿੰਦੇ ਆ, ਹੈਨਾ। ਜਾਂ ਤੇ ਉਹਨਾਂ ਦਾ ਵੀ ਨਾ ਕਰੋ ਜਾਂ ਸਾਰਿਆਂ ਦਾ ਕਰੋ ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦਾ।
ਉਹਦਾ ਕਰਜ਼ਾ ਨਹੀਂ ਮਾਫ ਕਰਦੇ। ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਆਪ ਕਹਿੰਦੇ ਰਹੇ ਹੈ ਕਿ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਕਿਸਾਨਾਂ ਨੂੰ ਰੇਟ ਮਿਲਣਾ ਚਾਹੀਦਾ ਔਰ ਐਮਐਸਪੀ ਦਾ ਕਾਨੂੰਨ ਬਣਨਾ ਚਾਹੀਦਾ। ਜਦੋਂ ਪਿਛਲਾ ਅੰਦੋਲਨ ਖਤਮ ਹੋਇਆ ਸੀ, ਉਦੋਂ ਸਰਕਾਰਾਂ ਨੇ ਇਹ ਕਮਿਟਮੈਂਟ ਕੀਤੀ ਸੀਗੀ। ਇਹ ਇਹ ਡਿਮਾਂਡਾਂ ਨਹੀਂ ਹੈਗੀਆਂ, ਇਹ ਗਵਰਨਮੈਂਟ ਦੀ ਕਮਿਟਮੈਂਟ ਹੈ ਜਿਹੜੀ ਉਹਨਾਂ ਨੂੰ ਆਪਾਂ ਰਿਮਾਈਂਡ ਕਰਵਾ ਰਹੇ ਹਾਂ ਕਿ ਤੁਸੀਂ ਇਹ ਸਾਡੇ ਨਾਲ ਕਮਿਟ ਕੀਤਾ ਸੀ, ਉਹਨੂੰ ਪੂਰਾ ਕਰ ਦਿਓ, ਬਸ ਇੰਨੀ ਜੀ ਗੱਲ ਹੈ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਲੜਾਈ ਕੀ ਹੈ। ਲੜਾਈ ਇਹੀ ਹੈ ਕਿ ਕਿਸਾਨਾਂ ਦੀ ਫਸਲ ਦਾ ਬਣਦਾ ਹੋਇਆ ਮੁੱਲ।
ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੂੰਗਾ, ਤੁਸੀਂ ਅਵੇਅਰ ਕਰੋ। ਕਈ ਵਾਰ ਲੋਕਾਂ ਨੂੰ ਇਹ ਲੱਗ ਰਿਹਾ ਕਿ ਕੋਈ ਲੜਾਈ ਪੰਜਾਬ ਦੀ ਚੱਲ ਰਹੀ ਹੈ, ਲੜਾਈ ਪੰਜਾਬ ਦੇ ਕਿਸਾਨਾਂ ਚੱਲੀ, ਐਮਐਸਪੀ ਮਿਲਣੀ ਹੈ ਤਾਂ ਉਹ ਤਾਂ ਆਂਧਰ ਪ੍ਰਦੇਸ਼ ਨੂੰ ਵੀ ਮਿਲਣੀ ਹੈ, ਉਹ ਤਾਂ ਸਾਰਿਆਂ ਨੂੰ ਮਿਲਣੀ ਹੈ। ਤਾਂ ਉਹ ਲੜਾਈ ਜਿਹੜੀ ਹੈ ਪੰਜਾਬ ਨੇ ਸ਼ੁਰੂ ਕੀਤੀ ਸੀ ਚਾਰ ਸਾਲ ਪਹਿਲਾਂ, ਉਹੀ ਲੜਾਈ ਨੂੰ ਅੱਗੇ ਲੈ ਕੇ ਚੱਲ ਰਹੇ।
ਮੈਂ ਤੁਹਾਨੂੰ ਸਾਰਿਆਂ ਨੂੰ ਜਿੰਨੇ ਵੀ ਇੰਟਰਵਿਊ ਸੁਣ ਰਹੇ ਨੇ ਇਹਨੂੰ ਸ਼ੇਅਰ ਕਰਿਓ, ਤੁਹਾਨੂੰ ਨੌਲੇਜ ਹੋਣੀ ਬੜੀ ਜ਼ਰੂਰੀ ਹੈ, ਹੈਨਾ। ਇਹ ਲੜਾਈ ਸਾਨੂੰ ਘੱਟ ਲੋੜ ਹੈ ਇਹਦੀ, ਹਾਲਾਂਕਿ ਲੋੜ ਹੈਗੀ ਹੈ, ਪਰ ਦੇਸ਼ ਦੇ ਜਿਹੜੇ ਦੂਜੇ ਸੂਬੇ ਨੇ ਉਹਨਾਂ ਨੂੰ ਸਾਡੇ ਤੋਂ ਵੱਧ ਲੋੜ ਹੈ। ਤੇ ਪੰਜਾਬ ਤਾਂ ਹਮੇਸ਼ਾ ਹੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਨੇ ਸ਼ੀਸ਼ ਦਿੱਤਾ ਸੀ ਕਸ਼ਮੀਰ ਦੇ ਪੰਡਤਾਂ ਦੇ ਲਈ, ਹੈਨਾ, ਰੀਜਨ ਕੀ ਸੀਗਾ ਕਿ ਉਹ ਇਨਸਾਨੀਅਤ ਦੇ ਨਾਲ ਖੜਨ ਵਾਲਾ ਸਾਡਾ ਇਤਿਹਾਸ ਹੈ। ਆਪਾਂ ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਰਜ਼ਾ ਮਾਫੀ ਦਾ ਮੁੱਦਾ ਹੈ ਸਾਡਾ, ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਫਸਲਾਂ ਦੇ ਰੇਟ ਮਿਲਣ ਦਾ ਸਾਡਾ ਡਿਮਾਂਡ ਹੈ ਸਾਡੀ, ਔਰ ਐਮਐਸਪੀ ਦਾ ਕਾਨੂੰਨ। ਹੁਣ ਜਿੱਦਾਂ ਸਾਨੂੰ ਸਰਕਾਰਾਂ ਕਹਿੰਦੀਆਂ ਨੇ ਕਿ ਇਹਨਾਂ ਨੂੰ ਤਾਂ ਮਿਲ ਰਹੀ ਹੈ ਜੀ ਐਮਐਸਪੀ, ਪਹਿਲੀ ਗੱਲ ਤਾਂ ਮਿਲ ਰਹੀ ਹੈ ਦੋ ਤਿੰਨ ਫਸਲਾਂ ਤੇ, ਠੀਕ ਹੈ, ਤੇ ਦੂਜੀ ਗੱਲ ਉਹ ਮਿਲ ਰਹੀ ਹੈ ਇੱਕ ਸਕੀਮ ਦੇ ਤਹਿਤ। ਹੁਣ ਪੰਜਾਬ ਦੀ ਸਰਕਾਰ ਨੇ ਇੱਕ ਸਕੀਮ ਚਲਾਈ ਹੋਈ ਹੈ ਵੀ ਛੇ ਸੌ ਯੂਨਿਟ ਬਿਜਲੀ ਮਾਫ ਹੈ। ਕੱਲ ਨੂੰ ਸਰਕਾਰ ਚਾਹੇ ਉਹਨੂੰ ਬੰਦ ਕਰ ਦੇ, ਦੂਜੀ ਸਰਕਾਰ ਆਏਗੀ ਉਹ ਚਾਹੇ ਉਹਨੂੰ ਬੰਦ ਕਰ ਦੇ। ਕਿਸਾਨਾਂ ਦਾ ਕਹਿਣਾ ਹੈ ਕਿ ਇਹਨੂੰ ਕਾਨੂੰਨ ਬਣਾ ਦਿਓ, ਜੀ ਜੀ ਇਹਨੂੰ ਕਾਨੂੰਨ ਬਣਾ ਦਿਓ ਕਿ ਜਿਹੜੀ ਮਰਜ਼ੀ ਸਰਕਾਰ ਆਵੇ ਕਿ ਕਿਸਾਨ ਦੀ ਚਾਹੇ ਕਣਕ ਹੈ, ਉਹਦੀ ਸਰੋਂ ਹੈ, ਚਾਹੇ ਮੱਕੀ ਹੈ, ਜੋ ਉਹਦਾ ਰੇਟ ਉਹਨੂੰ ਪੂਰਾ ਮਿਲੇਗਾ।
ਲਾਅ ਨਹੀਂ ਹੈ, ਸਕੀਮ ਹੈ ਇਹ ਤਾਂ।
ਇਹ ਗੱਲ ਹੈ।
ਬਿਲਕੁਲ ਲੱਗ ਕੀ ਰਿਹਾ ਤੁਹਾਨੂੰ? ਮੇਰਾ ਸਵਾਲ ਇਹ ਹੈ ਕਿ ਸਰਕਾਰ ਕਿਸਾਨਾਂ ਤੋਂ ਡਰਦੀ ਹੈ ਜਾਂ ਚੋਣਾਂ ਤੋਂ ਡਰਦੀ ਹੈ? ਮੈਂ ਕਈਆਂ ਤੋਂ ਸਵਾਲ ਕੀਤਾ ਹੈ ਕਿਉਂਕਿ ਜਿਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੈ ਚਾਰ ਸਾਲ ਪਹਿਲਾਂ, ਜਿਸ ਤਰੀਕੇ ਦੀ ਬੈਰੀਕੇਡਿੰਗ ਦੇ ਹੁਣ ਤਾਂ ਦੋ ਤਿੰਨ ਗੁਣਾ ਜ਼ਿਆਦਾ ਹੀ ਸਟਰੋਂਗ ਕੀਤੀ ਗਈ ਹੈ, ਕਾਰਨ ਕੀ ਲੱਗ ਰਿਹਾ ਹੈ?
ਸਰਕਾਰ ਕਾਰਪੋਰੇਟਸ ਦੀ ਹੈ ਤੇ ਉਹਨਾਂ ਤੋਂ ਡਰਦੀ ਹੈ ਕਿ ਉਹਨਾਂ ਨੂੰ ਜਿਹੜਾ ਪੈਸਾ ਆਪਾਂ ਖਾ ਰਹੇ ਹਾਂ ਰਲ ਮਿਲ ਕੇ, ਇਹਨਾਂ ਨੂੰ ਨਾ ਦੇਣਾ ਪੈ ਜੇ। ਇਹ ਕਾਰਪੋਰੇਟ ਮਾਡਲ ਹੈ ਜਿਹੜਾ, ਪ੍ਰੋਬਲਮ ਇਹ ਹੈ ਸਾਰੀ।
ਪਰ ਕਾਰਪੋਰੇਟ ਜਿਹੜੇ ਘਰਾਣੇ ਨੇ ਉਹ ਵੀ ਤਾਂ ਅੰਨ ਖਾਂਦੇ ਨੇ, ਅੰਨ ਕਿਸਾਨ ਹੀ ਪੈਦਾ ਕਰ ਰਿਹਾ ਹੈ, ਫੇਰ ਵੀ ਇਹ ਸਾਰਾ ਕੁਝ ਚੱਲ ਰਿਹਾ।
ਇਹੀ ਇਹੀ ਤਾਂ ਲੜਾਈ ਹੈ ਨਾ। ਇਹ ਜੈਨੂਇਨ ਇੱਕ ਰੀਜਨ ਹੈ ਇਨਸਾਨੀਅਤ ਦਾ, ਸੱਚ ਦਾ, ਹੱਕ ਦਾ। ਕਿਸੇ ਧਰਮ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਸਾਨੂੰ ਜ਼ਰੂਰ ਜੋੜਿਆ ਜਾਏਗਾ, ਇਹ ਤਾਂ ਫਲਾਨੇ ਧਰਮ ਦੇ ਹੈ, ਹੈ ਨਾ, ਇਹ ਤਾਂ ਦੇਸ਼ ਤੋਂ ਅਲੱਗ ਹੋਣਾ ਚਾਹੁੰਦੇ ਆ, ਬਹੁਤ ਪ੍ਰੋਪੇਗੰਡੇ ਚੱਲਣਗੇ। ਤੁਸੀਂ ਸੋਸ਼ਲ ਮੀਡੀਆ ਤੇ ਜਵਾਬ ਦੇਣਾ। ਸਾਰੇ ਧਰਮਾਂ ਦਾ ਸਤਿਕਾਰ ਸਾਨੂੰ ਸਿਖਾਇਆ, ਸਾਰਿਆਂ ਦੀ ਸਾਂਝੀ ਲੜਾਈ ਹੈ ਇਹ, ਇਨਸਾਨੀਅਤ ਦੀ ਲੜਾਈ ਹੈ, ਕਿਸਾਨੀ ਦੀ ਲੜਾਈ ਹੈ ਔਰ ਪੂਰੀ ਦੁਨੀਆ ਦੀ ਲੜਾਈ ਹੈ ਇਹ। ਇਕੱਲੇ ਹਿੰਦੁਸਤਾਨ ਦੇ ਕਿਸਾਨਾਂ ਦੀ ਨਹੀਂ, ਇਹ ਵਰਲਡ ਦੇ ਕਿਸਾਨਾਂ ਲਈ ਇੱਕ ਐਗਜ਼ਾਮਪਲ ਜਾਏਗਾ। ਜਦੋਂ ਆਪਾਂ ਨੇ ਇਹ ਚੀਜ਼ ਹੱਕ ਲੈ ਲਏ ਆਪਣੇ, ਤਾਂ ਪੂਰੀ ਦੁਨੀਆ ਤੱਕ ਰੌਲਾ ਪੈਣਾ ਇਹਦਾ।
ਬਹੁਤ ਬਹੁਤ ਧੰਨਵਾਦ ਰੇਸ਼ਮ ਸਿੰਘ ਅਨਮੋਲ ਜੀ, ਤੁਸੀਂ ਗੱਲ ਕਰਨ ਲਈ ਸਾਡੇ ਲਈ ਡੇਲੀ ਪੋਸਟ ਤੇ, ਤੇ ਤੁਸੀਂ ਆਂਦੇ ਰਿਹਾ ਕਰੋ ਇਸੇ ਤਰੀਕੇ ਨਾਲ। ਇਸੇ ਤਰੀਕੇ ਨਾਲ ਮੋਟੀਵੇਟ ਸਾਰੇ ਕਿਸਾਨ ਵੀ ਹੁੰਦੇ ਨੇ। ਤੇ ਨਾਲ ਦੇ ਨਾਲ ਸ਼ਾਇਦ ਜਿਹੜੀ ਤੁਸੀਂ ਗੱਲ ਸਟਾਰਟਿੰਗ 'ਚ ਕਹੀ ਸੀਗੀ ਕਿ ਜਿਹੜੇ ਸਿੰਗਰ, ਐਕਟਰ ਹੋਰ ਵੀ ਨੇ, ਪੰਜਾਬੀ ਨੇ, ਕਿਸਾਨਾਂ ਕਿਸਾਨੀ ਨਾਲ ਜੁੜੇ ਹੋਏ ਨੇ, ਉਹ ਵੀ ਇਹ ਚੀਜ਼ ਦੇਖ ਕੇ, ਤੁਹਾਡੀ ਦੇਖ ਕੇ ਸ਼ਾਇਦ ਇੱਥੇ ਪਹੁੰਚਣਗੇ ਤੇ ਹੋਰ ਮੋਟੀਵੇਟ ਕਰਨਗੇ। ਇਹ ਨੇ ਰੇਸ਼ਮ ਸਿੰਘ ਅਨਮੋਲ, ਹੱਥ 'ਚ ਕਿਸਾਨੀ ਦਾ ਝੰਡਾ ਹੈ, ਦਿਲ 'ਚ ਜਨੂਨ ਹੈ, ਰੋਜ਼ ਇੱਥੇ ਪਹੁੰਚਦੇ ਨੇ ਤੇ ਆਹੀ ਉਮੀਦ ਕਰ ਰਹੇ ਨੇ ਕਿ ਪੋਜ਼ਿਟਿਵ ਰਿਜ਼ਲਟ ਆਏ ਸਾਹਮਣੇ, ਤਾਂ ਕਿ ਜਿਹੜੀ ਨੀਤੀਆਂ ਨੇ, ਜਿਹੜੀ ਕਿਸਾਨਾਂ ਖਿਲਾਫ ਨੀਤੀਆਂ ਨੇ, ਉਹਨਾਂ ਨੂੰ ਅਸੀਂ ਪੂਰੇ ਤਰੀਕੇ ਨਾਲ ਹਰਾ ਸਕੀਏ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ।